ਡੇਰਾ ਸੱਚਖੰਡ ਬੱਲਾਂ ਵਿਖੇ ਡੇਰੇ ਦੇ ਬਾਨੀ ਮਹਾਨ ਤਪਸਵੀ ਬ੍ਰਹਮ ਗਿਆਨੀ ਬ੍ਰਹਮਲੀਨ ਇੱਕ ਸੌ ਅੱਠ ਸੰਤ ਸਰਵਣ ਦਾਸ ਮਹਾਰਾਜ ਜੀ ਦੀ ਤਰਵੰਜਵੀਂ ਬਰਸੀ ਮੌਕੇ ਧਾਰਮਿਕ ਸਮਾਗਮ ਕਰਵਾਇਆ ਗਿਆ। ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਯੋਗ ਅਗਵਾਈ ਵਿੱਚ ਕਰਵਾਏ ਗਏ ਇਸ ਬਰਸੀ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਓ ਵੇਖਦੇ ਹਾਂ ਇਸ ਸਮਾਗਮ ਦੀਆਂ ਕੁਝ ਅਮਿੱਟ ਯਾਦਾਂ।
ਟੇਕ। ਪੰਚਮੇ ਪ੍ਰੀਤਮ ਜਾਨ ਲਓ ਸਭਨਾ ਹੈ ਭਗਵੰਤ, ਬ੍ਰਾਹਮਣ ਆਦਿਕ ਸਿਮਰਤੇ ਕੋਈ ਨਾ ਪਾਇਆ ਅੰਤ। ਪੰਚ ਤਤਵ ਕੀ ਰਚਨਾ ਹੈ ਜੋ ਦੇਖੇ ਆਕਾਰ, ਤਿਸਮੇ ਹੋਵੇ ਲੀਨ ਸਭ ਲੀਲਾ ਪ੍ਰਭ ਅਪਾਰ। ਵਿਸ਼ੇ ਵਾਸਨਾ ਝੂਠ ਹੈ ਰਾਹ ਭਲਾ ਵਿੱਚ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝੇ ਕੋ ਚਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਬ੍ਰਹਮਲੀਨ ਸਤਿਗੁਰ ਸਵਾਮੀ ਸਰਵਣ ਦਾਸ ਮਹਾਰਾਜ ਜੀ ਦਾ ਤਰਵੰਜਵਾਂ ਬਰਸੀ ਸਮਾਗਮ ਅੱਜ ਡੇਰਾ ਸੱਚਖੰਡ ਬੱਲਾਂ ਵਿਖੇ ਬਹੁਤ ਹੀ ਸ਼ਰਧਾ ਸਹਿਤ ਗੁਰਗੱਦੀ ਤੇ ਵਿਰਾਜਮਾਨ ਦਇਆ ਦੇ ਸਾਗਰ, ਸ਼ਾਂਤੀ ਦੇ ਪੁੰਜ, ਏਕਤਾ ਦੇ ਪੁਜਾਰੀ, ਰਹਿਮਤ ਦੇ ਸੋਮੇ, ਸਭ ਦਾ ਭਲਾ ਮੰਗਣ ਵਾਲੇ, ਯੁੱਗ ਵਿੱਚ ਪਰਿਵਰਤਨ ਲਿਆਉਣ ਵਾਲੇ ਪਰਮੇਸ਼ਵਰ ਪਿਤਾ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਦੀ ਪਾਵਨ ਸਰਪ੍ਰਸਤੀ ਹੇਠ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਸਹਿਤ ਮਨਾਇਆ ਜਾ ਰਿਹਾ ਹੈ।
ਅਬ ਕਛ ਮਰਮ ਜਨਾਇਆ, ਅਬ ਕਛ ਮਰਮ ਜਨਾਇਆ, ਅਨਕ ਕਟਕ ਜੈਸੇ
ਫੂਲ ਭਰੇ।
ਅਬ
ਰੂਪ ਭਗਵਾਨ ਦਾ, ਮੁਖੜੇ ਤੇ ਰਬੀ ਨੂਰ, ਮੁਖੜੇ ਤੇ ਰਬੀ ਨੂਰ, ਸ਼ਹਿਨਸ਼ਾਹ ਜਹਾਨ ਦਾ, ਬੱਲਾ ਵਿੱਚ ਆਇਆ ਵੇਖੋ ਰੂਪ।
ਨਾ ਪੁੱਛੀ ਗੁਰੂ ਰਵਿਦਾਸ ਜੀ ਦੀ ਬਾਣੀ ਸੰਗ ਤੇ ਲਾਜ ਗਰੀਬ ਦੀ ਰੱਖੀ। ਗੁਰੂ ਰਵਿਦਾਸ ਜੀ ਦੀ ਬਾਣੀ ਸੰਗ ਤੇ ਲਾਜ ਗਰੀਬ ਦੀ ਰੱਖੀ।
ਲੇ ਉਹਨਾਂ ਦੀ ਉਮਰ ਬੱਤੀ ਸਾਲ ਸਤਿਗੁਰੂ ਬਾਬਾ ਪਿੱਪਲਦਾਸ ਜੀ, ਔਰ ਜਦੋਂ ਉਹ ਇਸ ਦੁਨੀਆ ਤੋਂ, ਇਸ ਸੰਸਾਰ ਤੋਂ ਸਰੀਰਕ ਤੌਰ ਤੇ ਗਿਆਰਾਂ ਜੂਨ ਉੱਨੀ ਸੌ ਬਹੱਤਰ ਨੂੰ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਜਾ ਬਿਰਾਜਮਾਨ ਹੋਏ। ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ। ਭਾਵ ਉਹ ਆਪਣੀਆਂ ਵਡਮੁੱਲੀਆਂ ਸੇਵਾਵਾਂ ਨਿਭਾ ਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ 'ਚ ਜਾ ਬਿਰਾਜਮਾਨ ਹੋਏ।
ਦਰ ਦਰ ਠੋਕਰਾਂ ਖਾਣੀਆਂ ਸੀ, ਅਸੀਂ ਦਰ ਦਰ ਠੋਕਰਾਂ ਜੇ ਤੇਰਾ ਸਹਾਰਾ ਨਾ ਹੁੰਦਾ,
ਖਾਣੀਆਂ ਸੀ। ਅਸੀਂ ਦਰ ਦਰ ਠੋਕਰਾਂ ਖਾਣੀਆਂ ਸੀ। ਜੇ ਤੇਰਾ ਸਹਾਰਾ ਨਾ ਹੁੰਦਾ,
ਅਸੀਂ ਦਰ ਦਰ ਠੋਕਰਾਂ ਖਾਣੀਆਂ ਸੀ। ਜੇ ਤੇਰਾ ਸਹਾਰਾ ਨਾ ਹੁੰਦਾ,
ਅਸੀਂ ਦਰ ਦਰ ਠੋਕਰਾਂ ਖਾਣੀਆਂ ਸੀ। ਜੇ ਤੇਰਾ ਸਹਾਰਾ ਨਾ ਹੁੰਦਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।